ਇਹ ਘਰ ਦੇ ਵਿੱਚ ਤੁਸੀਂ ਦੇਖੋ ਕਿੰਨੀ ਇਸ ਟਾਈਮ ਦਿੱਕਤ ਦੇ ਹਾਲਾਤ ਨੇ ਕਿ ਕਿਵੇਂ ਇੱਕ ਘਰ ਦਾ ਜੀ ਤੁਸੀਂ ਦੇਖੋ ਬੈੱਡ ਤੇ ਹੀ ਬੈਠੇ ਹੋਏ ਨੇ, ਲੱਤ ਖਰਾਬ ਹੈ। ਅੱਜ ਜੇ ਇੱਕ ਪਿੰਡ ਦੇ ਵਿੱਚ ਇੱਕ ਮਰੀਜ਼ ਹੈ, ਉਹ ਕਿਹਨੂੰ ਜਾ ਕੇ ਆਪਣਾ ਦੁੱਖੜਾ ਦੱਸੇ? ਘਰ ਘਰ ਤੱਕ ਇਹ ਵੀਡੀਓ ਪਹੁੰਚੇ। ਉਹ ਭਗਵਾਨ, ਉਹ ਪ੍ਰਭੂ ਰਾਮ, ਉਹ ਅੱਲਾ, ਉਹ ਵਾਹਿਗੁਰੂ ਵੀ ਕਿਵੇਂ ਖੁਸ਼ ਹੋਏਗਾ ਜਦੋਂ ਉਹਦੇ ਬੱਚੇ, ਦੁਖੀ ਬੱਚਿਆਂ ਦੀ ਤੁਸੀਂ ਬਾਂਹ ਫੜੋਗੇ। ਜਿੰਨਾ ਵੀ ਬੰਦਾ ਲਾਈਵ ਦੇਖ ਰਿਹਾ ਘਰੇ ਬੈਠਾ, ਮੇਰੀ ਰਿਕੁਐਸਟ ਹੈ ਤੁਹਾਨੂੰ, ਘਰ ਬੈਠੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਹੋਰ ਜੀ ਅਨਮੋਲ ਸਿੰਘ ਜੀ, ਪਛਾਣ ਲਿਆ ਜੀ ਮੈਨੂੰ?
ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ। ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਹੋ ਜੀ?
ਹਾਂ, ਚਰਨਜੀਤ ਦੇ ਜਿਹੜੇ ਆਪਾਂ ਆਪਰੇਸ਼ਨ ਨਹੀਂ ਕਰਾਇਆ ਸੀਗਾ, ਚਰਨਜੀਤ ਕੌਰ ਜਿਹਦੇ ਹੋਰ ਰਸੌਲੀਆਂ ਕਢਾਈਆਂ ਸੀ ਬੱਚੇ ਦਾ ਨਹੀਂ
ਅੱਛਾ ਜੀ, ਕਦੋਂ ਦੀ ਗੱਲ ਹੈ?
ਹੋ ਗਏ ਮੈਨੂੰ ਮੇਰਾ 8 ਸਾਲ 10।
ਵਾਹਿਗੁਰੂ ਵਾਹਿਗੁਰੂ। ਹੋਰ ਠੀਕ ਹੋ?
ਹਾਂ ਜੀ, ਕੁੜੀ ਠੀਕ ਆ, ਉਹ ਵੀ ਤੁਹਾਨੂੰ ਮਿਲਣਾ ਚਾਹੁੰਦੀ ਸੀ, ਮਿਲਾਉਂਗਾ ਮੈਂ ਲਿਆਉਂਗਾ।
ਵਾਹਿਗੁਰੂ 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 ਵਾਹਿਗੁਰੂ, ਸ਼ੁਕਰ ਸ਼ੁਕਰ ਸ਼ੁਕਰ। ਅੱਛਾ, ਤੁਸੀਂ ਇਹਨਾਂ ਦੇ ਘਰ ਕਿੱਦਾਂ?
ਇਹ ਜੀ ਮੈਂ ਇਹਨੂੰ ਵੀਰੇ ਨੂੰ ਲੈ ਕੇ ਆਣਾ ਨਾ ਹਸਪਤਾਲ ਪੱਟੀ ਕਰਾਉਣਾ।
ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਛਾ ਜੀ, ਕੀ ਹਾਲ ਹੈ ਬਾਈ ਜੀ, ਠੀਕ ਹੋ?
ਠੀਕ ਆ ਜੀ ਵੈਸੇ।
ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ ਸਿੰਘ।
ਹਾਂਜੀ।
ਅੱਛਾ ਜੀ,
ਹਾਂਜੀ।
ਬੱਚੇ ਤੁਹਾਡੇ?
ਬੱਚਾ ਉਹ ਜੀ।
ਅੱਛਾ, ਵਾਹਿਗੁਰੂ ਵਾਹਿਗੁਰੂ।
ਹਾਂ ਜੀ, ਡਾਕਟਰ ਕਹਿੰਦਾ ਵੀ ਛੇਤੀ ਤੋਂ ਛੇਤੀ ਪੱਟੀਆਂ ਕਰਾ ਲਓ ਜੀ।
ਇਹ ਕਦੋਂ ਤੋਂ ਬੈੱਡ ਤੇ ਹੋ ਤੁਸੀਂ ਆਈ?
ਇਹ
ਦੂਜੀ ਲੱਤ ਨੂੰ ਕੀ ਹੋਇਆ ਤੁਹਾਡੀ?
ਦੂਜੀ ਤਾਂ ਠੀਕ ਆ ਜੀ।
ਅੱਛਾ, ਦੂਜੀ ਠੀਕ ਹੈ ਤੁਹਾਡੀ ਲੱਤ।
ਹਾਂਜੀ।
ਕੀ ਕਹਿੰਦੇ ਡਾਕਟਰ ਹੁਣ, ਕਿੰਨਾ ਖਰਚਾ ਮੰਗਦੇ?
ਡਾਕਟਰ ਕਹਿੰਦੇ ਜੀ 60,000 ਰੁਪਈਆ ਕਹਿੰਦੇ ਜੀ।
60-70 ਮੰਗਿਆ ਵੀਰੇ।
ਅੱਛਾ ਜੀ, ਫਿਰ ਹੁਣ ਤੁਹਾਡੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਬਸ ਵੀਰੇ ਐਂ ਹੀ ਆ, ਕਿਤੇ ਕਿਸੇ ਤੋਂ ਮੰਗ ਲਈ, ਕਿਤੇ ਕਿਸੇ ਤੋਂ ਮੰਗ ਲਈ ਵੀਰੇ।
ਗੁਜ਼ਾਰਾ ਵੀ ਐਂ ਕਿਸੇ ਤੋਂ ਮੰਗ ਤੰਗ ਕੇ। ਕੋਈ
ਅੱਛਾ,
ਮਾਤਾ ਮੇਰੀ ਤਾਂ ਢਿੱਲੀ, ਉਹਨੂੰ ਵੀ ਦਵਾਈ ਹੋਣੀ।
ਉਧਰ ਉਹਨੂੰ ਵੀ ਦੋ ਵਾਰੀ ਧਰੰਗ ਦਾ ਦੌਰਾ ਆ ਦਿਓ।
ਮਾਤਾ ਜੀ ਕਿੱਥੇ ਆ? ਅੱਛਾ ਜੀ, ਤੁਸੀਂ ਵੀ ਬਾਪੂ ਜੀ ਇਸੇ ਪਿੰਡ ਤੋਂ?
ਹਾਂਜੀ, ਮੈਂ ਉਹ ਚਰਨਜੀਤ ਕੌਰ ਕੌਂਕੇ ਕਲਾਂ ਤੋਂ ਖਾਲਸੇ ਨੇ ਅੱਜ ਤੋਂ 5-7 ਸਾਲ ਪਹਿਲਾਂ ਆਪਰੇਸ਼ਨ ਨਹੀਂ ਕਰਾਇਆ ਸੀ ਆਪਣਾ ਚਾਵਲਾ ਹਸਪਤਾਲ ਦੇ ਵਿੱਚ,
ਅੱਛਾ, ਤੁਹਾਨੂੰ ਯਾਦ ਆ ਭਾਜੀ ਵੇਖੇ? ਅੱਛਾ ਅੱਛਾ, ਹਾਂ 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 ਹਾਂ
ਕਹਿ ਨਹੀਂ ਦਿੱਤਾ ਸੀ।
ਵੀ ਇਹ ਕੁੜੀ ਬਚ ਨਹੀਂ ਸਕਦੀ ਗੀ, ਤਾਂ ਉਹਦਾ ਜੇਠ ਆ ਮੈਂ ਜੀ।
ਹਾਂ ਹਾਂ ਹਾਂ, ਵਾਹ,
ਨਹੀਂ ਸਮਝੀ ਗਈ ਸੀ।
ਹਾਂ ਹਾਂ ਹਾਂ,
ਆਪਾਂ ਪ੍ਰੈਗਨੈਂਟ ਸਮਝਦੇ, ਮੇਰੇ ਛੋਟੇ ਭਰਾ ਦੇ ਘਰ ਵਾਲੀ ਸੀ, ਆਪਾਂ ਪ੍ਰੈਗਨੈਂਟ ਸਮਝਦੇ ਸੀ, ਉਹਦੇ ਰਸੌਲੀਆਂ ਆਪਾਂ ਚਾਵਲਾ ਹਸਪਤਾਲ ਚ ਆਪਰੇਸ਼ਨ ਕਰਾਇਆ।
ਅੱਛਾ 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 ਅੱਛਾ। ਮੈਂ ਰੱਬ ਦੇ ਰੰਗ ਨੇ ਨਾ ਕਿ ਇੱਕੋ ਦਮ ਕਿੱਥੇ ਮਿਲਾਪ ਹੋਇਆ 8 ਸਾਲ ਪਹਿਲਾਂ। ਫਿਰ ਇਹਨਾਂ ਨੂੰ ਤੁਸੀਂ ਦੱਸਿਆ ਸੀ ਸਾਡੇ ਬਾਰੇ?
ਨਹੀਂ ਜੀ, ਮੇਰੇ ਨਾਲ ਇਹਨਾਂ ਆਣ ਕੇ ਅੱਜ ਸਾਹਮਣਾ ਹੋਇਆ ਜਦੋਂ ਕਹਿੰਦੇ ਲੁਧਿਆਣੇ ਤੋਂ ਟੀਮ ਆ ਰਹੀ, ਮੈਂ ਕੌਣ, ਮੈਨੂੰ ਜੇ ਪਤਾ ਹੁੰਦਾ ਤਾਂ ਮੈਂ ਬਹੁਤ ਵੱਡਾ ਪ੍ਰਬੰਧ ਤੁਹਾਡੇ ਧੰਨਵਾਦ ਜੀ।
ਅੱਛਾ ਅੱਛਾ, ਆਪਾਂ ਵੈਸੇ ਹੀ ਮਿਲ ਗਏ। ਨਹੀਂ ਨਹੀਂ ਨਹੀਂ, ਪ੍ਰਬੰਧ ਨਹੀਂ ਨਹੀਂ। ਅੱਛਾ, ਨਹੀਂ ਨਹੀਂ, ਕੋਈ ਗੱਲ।
ਇਹਨਾਂ ਨੇ ਵੀਡੀਓ ਵਾਡੀਓ ਵੇਖੀ ਮੈਨੂੰ, ਇਹਨਾਂ ਨੇ ਇੱਥੋਂ ਨਹੀਂ ਤੁਹਾਡੀ ਆਵਾਜ਼ ਤੋਂ ਮੈਨੂੰ ਪਛਾਣ ਜੀ ਆਈ, ਫੇਰ ਤੇਰੇ ਹੁਣ ਸਾਹਮਣੇ ਆਇਆ ਤਾਂ ਪਤਾ ਲੱਗਿਆ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਨਹੀਂ, ਬਹੁਤ ਸੋਹਣੀ ਗੱਲ ਆ, ਉਹਦੇ ਬੱਚਿਆਂ ਨੇ ਬਹੁਤ ਸੋਹਣੇ ਭਾਗ ਆਏ।
ਮਹਾਰਾਜ ਸਾਹਿਬ ਦਾ ਹੀ ਭਲਾ ਕਰਨ। ਅੱਛਾ ਜੀ, ਅੱਛਾ, ਨਹੀਂ ਨਹੀਂ, ਕੋਈ ਗੱਲ। ਹਾਂਜੀ ਮਾਤਾ ਜੀ, ਕਿਵੇਂ ਹੋ ਜੀ?
ਡਾਕਟਰ ਨੇ ਦੱਸਿਆ ਸੀ ਵੀ ਤੈਨੂੰ ਤਰੰਗ ਹੋ ਗਈ।
ਕਿਹਨੂੰ, ਤੁਹਾਨੂੰ?
ਹਾਂ, ਠੀਕ ਹੋ ਜਾ ਮੈਂ ਤੇ।
ਹੋ ਜਾਣਾ, ਤੁਸੀਂ ਠੀਕ ਹੋ ਜਾਣਾ, ਹੋ ਜਾਣਾ, ਹੋ ਜਾਣਾ। ਬੈਠ ਜਾਓ ਤੁਸੀਂ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਪੈਰੀ ਹੱਥ ਲਾਉਣ ਬਹਿ ਜਾ ਵੀ।
ਨਹੀਂ ਨਹੀਂ, ਪੈਰੀ ਹੱਥ ਨਹੀਂ ਲਾਣੇ ਮਾਤਾ ਜੀ, ਤੁਸੀਂ ਉੱਪਰ ਉੱਥੇ ਆ ਜਾਓ, ਉੱਪਰ ਆ ਜਾਓ, ਉੱਥੇ ਧਿਆਨ ਨਾਲ ਆ ਜਾਓ, ਧਿਆਨ ਨਾਲ, ਡਿੱਗ ਨਾ ਜਾਇਓ,
ਲੋਕ
ਡਿੱਗ ਨਾ ਜਾਇਓ, ਡਿੱਗ ਨਾ ਜਾਇਓ। ਵਾਹਿਗੁਰੂ। ਮਾਤਾ ਜੀ ਦੀ ਵੀ ਉਮਰ ਕਾਫੀ ਹੈ।
ਹਾਂ
ਵਾਹਿਗੁਰੂ।
ਹੋਰ ਠੀਕ ਹੋ?
ਹਾਂ, ਠੀਕ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਤ ਮੈਨੂੰ ਆਰਾਮ ਕਰਨੀ।
ਆਰਾਮ ਕਰਨੀ ਆਈ, ਚੁੱਪ ਕਰ ਕੁੜੀ।
ਕੋਈ ਗੱਲ ਨਹੀਂ। ਅੱਛਾ, ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਮੈਂ ਰੋਂਦੀ ਫਿਰਦੀ।
ਲੇਟ ਜਾਓ ਤੁਸੀਂ, ਲੇਟ ਜਾਓ, ਠੰਡ ਬੜੀ ਬਾਹਰ, ਤੁਸੀਂ ਆਰਾਮ ਕਰੋ।
ਪੈਸੇ ਜਿੰਨੇ ਮੰਗੇਗੇ ਮੇਰੇ ਪੈਨਸ਼ਨ ਦੇ ਆਉਣ।
ਇਹ ਦਿਮਾਗ ਨਹੀਂ ਸੈੱਟ ਇੰਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ ਮਾਤਾ ਜੀ, ਤੁਸੀਂ ਆਰਾਮ ਕਰੋ।
ਮੈਂ ਦੇ ਤੇ ਪੁੱਤ ਮੈਨੂੰ।
ਨਾ ਬੀਬੀ, ਐਂ ਕਿੱਦਾਂ?
ਨਾ ਨਾ ਨਾ, ਪੈਰ ਐ ਨਹੀਂ ਲੱਗਣਾ, ਐ ਨਹੀਂ ਕਰਨਾ, ਐ ਨਹੀਂ ਕਰਨਾ।
ਅੱਛਾ ਪੁੱਤ ਜੀ, ਆਪਣੇ ਆਰਾਮ ਕਰ ਦੇਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਤੁਹਾਡੇ ਸਾਰੀ ਉਮਰ ਬੜੀ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਇਹ ਉਹਨਾਂ ਦੇ ਮਾਤਾ ਜੀ, ਤੁਹਾਡੇ ਸੱਸ ਨੇ?
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ, ਇੱਥੇ ਇਹ ਘਰ ਤੁਹਾਡਾ ਆਪਣਾ ਹੀ ਹੈ?
ਹਾਂਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਹੋਰ ਕੌਣ ਕੌਣ ਰਹਿੰਦਾ ਤੁਹਾਡੇ ਨਾਲ ਇਸ ਘਰ 'ਚ?
ਇੱਥੇ ਤਾਂ ਅਸੀਂ ਵੀ ਰਹਿੰਦੇ ਬਈ।
ਅੱਛਾ, ਤੁਸੀਂ ਰਹਿੰਦੇ ਹੋ।
ਹਾਂਜੀ
ਰਸੋਈ ਤੁਹਾਡੀ ਅੱਛਾ ਹੀ ਹੈ, ਅੱਛਾ, ਬਾਹਰ ਚੁੱਲ੍ਹਾ ਹੈ।
ਹਾਂਜੀ ਹਾਂਜੀ।
ਅੱਛਾ, ਤੁਹਾਡੇ ਪਿੰਡ 'ਚ ਕੋਈ ਕਲੱਬ ਦਾ ਕੋਈ ਗਰੁੱਪ ਨਹੀਂ ਬਣਿਆ ਹੋਇਆ, ਕੋਈ NRIਆਂ ਦਾ ਕੋਈ ਹੈ ਨਹੀਂ ਕੋਈ ਸਿਸਟਮ ਕਿ ਇਕੱਠੇ ਹੋ ਕੇ ਕਿਸੇ ਨੂੰ ਤੁਸੀਂ ਆਪਣੀ ਤਕਲੀਫ ਦੱਸ ਸਕੋ?
ਦੱਸੀ ਸੀ ਵੀਰੇ, ਉਹਨਾਂ ਨੇ ਪਹਿਲਾਂ ਸਾਡੀ 40,000 ਦੀ ਹੈਲਪ ਕੀਤੀ ਹੈ।
40,000 ਦੀ ਹੈਲਪ ਕੀਤੀ ਪਹਿਲਾਂ, ਉਹ ਕਿਹਨਾਂ ਨੇ ਕੀਤੀ?
ਹਾਂ, ਉਹ ਸਾਡੇ ਮਾਸਟਰ ਆ ਇੱਥੋਂ, ਉਹਨਾਂ ਨੇ ਕੀਤੀ ਹੈ।
ਮਾਸਟਰ ਹੈ। ਅੱਛਾ ਅੱਛਾ ਅੱਛਾ।
ਹਾਂਜੀ।
ਦੁਬਾਰਾ ਫਿਰ ਕੋਈ ਹੱਲ ਨਹੀਂ ਹੋਇਆ ਇਹਨਾਂ ਦਾ?
ਮਕਾਨ ਨਹੀਂ ਜੀ, ਦੁਬਾਰਾ ਫਿਰ ਕਹਿੰਦੇ
ਹੁਣ ਕੀ ਖਰਚਾ ਭਾਜੀ ਇਹਨਾਂ ਦਾ, ਕੀ ਕਹਿੰਦੇ ਡਾਕਟਰ?
ਤੋਂ ਬੁਲਾਇਆ ਇਹਨਾਂ ਨੂੰ, ਐਕਸਰੇ ਵਗੈਰਾ ਹੋਣਗੇ ਜੀ।
ਕਿੱਥੋਂ ਇਲਾਜ ਕਿੱਥੋਂ ਚੱਲਿਆ ਇਹਨਾਂ ਦਾ ਪਹਿਲਾਂ?
ਭਗਵਾਨ ਹਸਪਤਾਲ ਤੋਂ ਜੀ।
ਅੱਛਾ, ਹੁਣ ਕਿੱਥੇ ਭੇਜ ਰਹੇ ਹੋ ਇਹਨਾਂ ਨੂੰ?
ਫਰੀਦਕੋਟ ਭੇਜ।
ਹੁਣ ਹੀ ਭੇਜ ਰਹੇ ਹੋ?
ਹਾਂਜੀ ਹਾਂਜੀ, ਐਂਬੂਲੈਂਸ ਆ ਰਹੀ।
ਐਂਬੂਲੈਂਸ ਲੈ ਕੇ ਆਏ ਅਸੀਂ ਨਾਲ, ਤੁਸੀਂ ਫਿਰ ਹੁਣੀ ਚੱਲ ਜਾਓਗੇ?
ਜਾ ਵੜਾਂਗੇ ਵੀਰੇ।
ਨਾਲ ਕੌਣ ਜਾਊਗਾ ਬਾਪੂ ਜੀ ਦੇ?
ਫਿਰ ਅਸੀਂ ਮਾਂ ਪੁੱਤ ਜਾ ਵੜਾਂਗੇ ਵੀਰੇ।
ਬੇਟਾ ਕਿੱਥੇ ਤੁਹਾਡਾ?
ਆਹ ਮੁੰਡਾ ਜਿਹੜਾ ਲੈ ਕੇ ਆਇਆ ਤੁਹਾਨੂੰ ਜੀ, ਉਹ
ਗੱਗੂ ਆਏ।
ਅੱਛਾ ਅੱਛਾ ਅੱਛਾ, ਉਹ ਕਿੱਥੇ ਹੈ?
ਇਹਨਾਂ ਦਾ ਬੇਟਾ ਹੀ ਹੈ।
ਗੱਗੂ।
ਅੱਛਾ, ਉਹ ਅਲੱਗ ਰਹਿੰਦਾ?
ਨਹੀਂ ਵੀਰੇ, ਨਾ।
ਨਹੀਂ ਜੀ ਨਹੀਂ, ਇੱਥੇ ਹੀ ਆ।
ਅੱਛਾ, ਇਹ ਕਿਹਦਾ ਘਰ ਹੈ?
ਇਹ ਇਹਨਾਂ ਦੇ ਭਰਾ ਦਾ।
ਇਹ ਵੱਡੇ ਦਾ ਜੀ ਘਰ ਤੇ।
ਅੱਛਾ ਅੱਛਾ, ਇਹ ਬਾਈ ਜੀ ਕੀ ਕਰਦੇ ਨੇ ਕੰਮ?
ਇਹ ਤਾਂ ਬਾਈ ਇਹਨਾਂ ਨਾਲ ਹੀ ਪਿਓ ਪੁੱਤ ਹੀ ਜਾਂਦੇ ਹੁੰਦੇ ਸੀ ਕੰਮ ਤੇ।
ਅੱਛਾ ਅੱਛਾ, ਚਲੋ ਫਿਰ ਤੁਸੀਂ ਹੁਣੀ ਲੈ ਜਾਓ, ਕੱਪੜੇ ਕੁਪੜੇ ਤਿਆਰ ਕਰ ਲਓ, ਖਰਚਾ ਪਾਣੀ ਦੇ ਦਿਓ ਭਾਜੀ ਇਹਨਾਂ ਨੂੰ 5000
ਹਾਂਜੀ। ਠੀਕ ਹੈ।
ਠੀਕ ਹੈ ਜੀ।
ਖਰਚਾ ਪਾਣੀ ਤੁਹਾਨੂੰ ਦੇ ਦਿੰਦੇ ਆ ਰੋਟੀ ਪਾਣੀ ਦਾ।
ਹਾਂਜੀ।
ਕਿ ਉਹ ਜਿਹੜੇ 5000 ਤੁਹਾਨੂੰ ਦੇ ਰਿਹਾ, ਇਹ ਇਲਾਜ ਤੇ ਨਹੀਂ ਲਾਣੇ, ਇਹ ਸਿਰਫ ਕਿਰਾਇਆ ਆਉਣ ਜਾਣ ਦਾ ਤੇ ਜਾਂ ਖਾਣ ਪੀਣ ਦਾ, ਕੋਈ ਐਮਰਜੈਂਸੀ 2-4 ਹਜ਼ਾਰ ਰੁਪਏ ਦੀ ਲੋੜ ਪੈ ਗਈ ਤਾਂ ਲਾ ਲਿਓ।
ਠੀਕ ਹੈ ਜੀ।
ਬਾਕੀ ਦਵਾਈਆਂ ਦਾ ਖਰਚਾ, ਇਲਾਜ ਦਾ ਖਰਚਾ ਉਹ ਸਾਰਾ ਅਸੀਂ ਕਰਾਂਗੇ।
ਠੀਕ ਹੈ ਜੀ।
ਵੀਰੇ ਅਸੀਂ ਨਾ ਭੇਜ ਰਹੇ ਬਾਪੂ ਜੀ ਨੂੰ ਤੁਹਾਡੇ ਫਰੀਦਕੋਟ, ਐਂਬੂਲੈਂਸ ਆ ਰਹੀ ਆ ਹੁਣੀ, ਤੇ ਆ ਜਾਓ ਤੁਸੀਂ ਇੱਧਰ ਆ ਜਾਓ ਤੇ ਸਾਰਾ ਕਰਾ ਲਿਓ, ਠੀਕ ਹੈ, ਆਪਣਾ ਖਰਚਾ। ਤੇ 5000 ਰੁਪਏ ਦੇ ਕੇ ਜਾ ਰਹੇ ਆ ਇਹਨਾਂ ਨੂੰ ਅਸੀਂ ਖਰਚੇ ਪਾਣੀ ਵਾਸਤੇ। ਬਾਕੀ ਆਪਣੇ ਬਾਪੂ ਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਆਪਣੇ ਬਾਪੂ ਦਾ ਪੂਰਾ ਇਲਾਜ ਕਰਾ ਲਿਓ, ਠੀਕ ਹੈ?
ਉਹ ਤਾਂ ਲੀੜਾ ਲਾ ਲਾ, ਕੋਈ ਨਾ ਪੁੱਤ।
ਕੋਈ ਗੱਲ ਨਹੀਂ, ਤੁਸੀਂ ਬਾਪੂ ਦਾ ਧਿਆਨ ਰੱਖੋ, ਅੰਦਰ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ। ਦੇਖੋ ਹੁਣ ਅਸੀਂ ਜਗਰਾਉਂ ਦੇ ਕੋਲ ਇੱਕ ਕੌਂਕੇ ਪਿੰਡ ਦੇ ਵਿੱਚ ਪਹੁੰਚੇ ਹਾਂ। ਕੁਦਰਤੀ ਸਾਨੂੰ ਖਾਲਸਾ ਜੀ ਮਿਲ ਗਏ। ਇਹਨਾਂ ਦੀ ਮੇਰੇ ਖਿਆਲ ਨਾਲ ਜਿਹੜੇ ਜਠਾਣੀ ਜੀ ਸੀਗੇ, ਕੌਣ ਸੀ?
ਹਾਂਜੀ, ਮੇਰੇ ਛੋਟੇ ਭਰਾ, ਹਾਂ,
ਛੋਟੇ ਭਰਾ ਦੇ ਵਾਈਫ ਇਹਨਾਂ ਦੇ, ਜਿਨ੍ਹਾਂ ਦਾ ਇਲਾਜ ਹੋਇਆ ਸੀਗਾ ਅੱਜ ਤੋਂ 7-8 ਸਾਲ ਪਹਿਲਾਂ, ਗੁਰੂ ਮਹਾਰਾਜ ਦੀ ਕਿਰਪਾ ਨਾਲ।
ਚਰਨਜੀਤ ਕੌਰ ਨਾਮ ਹੈ।
ਦੇ ਦਿਓ, ਦੇ ਦਿਓ।
ਇਹ 5000 ਰੁਪਇਆ ਇਹ ਤੁਹਾਡਾ ਖਰਚੇ ਪਾਣੀ ਦਾ ਹੋ ਗਿਆ। ਕੁਦਰਤੀ ਇਹ ਮਿਲ ਗਿਆ, ਆਟੋ 'ਚ ਬਾਬਾ ਜੀ ਨੂੰ ਲੈ ਕੇ ਜਾਂਦੇ ਸੀਗੇ। ਦੇਖੋ ਹੁਣ ਗੱਲ ਪਤਾ ਕੀ ਹੈ, ਗੱਲ ਇਹ ਹੈ ਕਿ ਆਪਾਂ ਗੱਲਾਂ ਤਾਂ ਕਰਦੇ ਹਾਂ ਬਹਿ ਕੇ ਘਰਾਂ 'ਚ ਕਿ ਪੰਜਾਬ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਬਚਾ ਲਓ, ਆਪਣੇ ਆਪਣੇ ਪਿੰਡ ਸਾਂਭੋ। ਬੜੇ ਲੋਕਾਂ ਨੂੰ ਤੁਸੀਂ ਕਹਿੰਦੇ ਸੁਣਿਆ ਹੋਊਗਾ ਕਿ ਆਪਣੇ ਆਪਣੇ ਪਿੰਡ ਸਾਂਭੋ। ਮੈਂ ਪੁੱਛਣਾ ਚਾਹੁੰਦਾ ਕਿਵੇਂ ਸਾਂਭੋ? ਸਵਾਲ ਹੈ ਕਿਵੇਂ ਸਾਂਭੋ? ਅੱਜ ਜੇ ਇੱਕ ਪਿੰਡ ਦੇ ਵਿੱਚ ਇੱਕ ਮਰੀਜ਼ ਹੈ, ਉਹ ਕਿਹਨੂੰ ਜਾ ਕੇ ਆਪਣਾ ਦੁੱਖੜਾ ਦੱਸੇ ਤੇ ਉਹਦਾ ਹੱਲ ਕੌਣ ਕਰੇਗਾ? ਮੈਂ ਇੱਕ ਨਵੀਂ ਸ਼ੁਰੂਆਤ ਕਰਨਾ ਚਾਹੁੰਦਾ। ਵੈਸੇ ਤਾਂ ਚਲੋ ਮੇਰੀ ਕੋਈ ਔਕਾਤ ਹੈ ਨਹੀਂ ਇੰਨੀ, ਪਰ ਗੁਰੂ ਮਹਾਰਾਜ ਸੇਵਾ ਲੈ ਰਹੇ ਨੇ ਪਿਛਲੇ 8 ਸਾਲਾਂ ਤੋਂ Ek Zaria ਫਾਊਂਡੇਸ਼ਨ ਕੋਲ, ਤੇ ਹਜ਼ਾਰਾਂ ਹੀ ਲੋਕ, ਲੱਖਾਂ ਹੀ ਲੋਕ ਹੁਣ ਤੱਕ ਇਸ NGO ਦੇ ਥਰੂ ਮਦਦ ਲੈ ਚੁੱਕੇ ਨੇ। ਇੱਕ ਮੈਂ ਛੋਟੀ ਜਿਹੀ ਸ਼ੁਰੂਆਤ ਕਰਨਾ ਚਾਹੁੰਦਾ ਕਿ ਕਿਸੇ ਦੇ ਵੀ ਪਿੰਡ ਦੇ ਵਿੱਚ ਕੋਈ ਮਰੀਜ਼ ਜੈਨੂਅਨ ਲੋੜਮੰਦ ਕੋਈ ਮਰੀਜ਼ ਤੁਹਾਡੇ ਪਿੰਡ 'ਚ ਪਿਆ ਜਿਹਨੂੰ ਇਲਾਜ ਦੀ ਲੋੜ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਅਸੀਂ ਕੱਲ ਵੀ ਫਿਲੌਰ ਦੇ ਕੋਲ ਇੱਕ ਪਿੰਡ ਗਏ ਸੀ, ਅੱਜ ਜਗਰਾਉਂ ਦੇ ਕੋਲ ਕੌਂਕੇ ਪਿੰਡ ਆਏ ਹਾਂ। ਤਕਰੀਬਨ ਪੰਜਾਬ ਦੇ 12 12,500 ਪਿੰਡ ਨੇ, ਤੇ ਜਿੰਨੇ ਵੀ ਇਹ ਪਿੰਡਾਂ ਦੇ ਵਿੱਚ ਕੋਈ ਲੋੜਮੰਦ ਪੀੜਤ ਮਰੀਜ਼ ਘਰ 'ਚ ਬਿਨਾਂ ਇਲਾਜ ਤੋਂ ਬੈਠੇ ਨੇ, ਸਾਨੂੰ ਸੇਵਾ ਦਾ ਮੌਕਾ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦਾ ਦਿਲ ਬਹੁਤ ਵੱਡਾ ਹੈ ਔਰ ਪੂਰੀ ਦੁਨੀਆ ਦੇ ਵਿੱਚੋਂ ਪੰਜਾਬੀ ਕੌਮ ਹੀ ਐਸੀ ਹੈ ਜਿਹੜਾ ਆਪਣਾ ਸਭ ਕੁਝ ਵਾਰਨ ਦੇ ਵਿੱਚ, ਸਭ ਕੁਝ ਲੁਟਾਉਣ ਦੇ ਵਿੱਚ ਬੜਾ ਯਕੀਨ ਰੱਖਦੀ ਹੈ। ਫਿਰ ਉਹ ਭਾਵੇਂ ਪੈਸਾ ਹੋਵੇ, ਫਿਰ ਉਹ ਭਾਵੇਂ ਆਪਣੇ ਗਲ ਹੋਣ। ਤੁਸੀਂ ਜਿੱਥੇ ਮਰਜ਼ੀ ਕਹਿ ਦਿਓ ਪੰਜਾਬੀ ਕੌਮ ਨੂੰ ਭਾਈ ਇੱਥੇ ਦਾਨ ਦੀ ਲੋੜ ਹੈ, ਰਾਤੋਂ ਰਾਤ ਮਹਿਲ ਖੜਾ ਕਰ ਦੇਣਗੇ। ਤੇ ਜਿੱਥੇ ਕਹਿ ਦਿਓ ਕਿ ਭਾਈ ਹੁਣ ਇੱਥੇ ਤੁਹਾਡੇ ਬਲੀਦਾਨ ਦੀ ਲੋੜ ਹੈ, ਤੁਹਾਡੀ ਕੁਰਬਾਨੀ ਦੀ ਲੋੜ ਹੈ, ਤਾਂ ਗੁਰੂ ਪਾਤਸ਼ਾਹ ਤੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਤਾਂ ਕੋਈ ਕੁਰਬਾਨੀ ਦੇਣ ਵਾਲਾ ਹੋ ਹੀ ਨਹੀਂ ਸਕਦਾ ਦੁਨੀਆ ਤੇ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਵਾਰਤਾ ਲੋਕਾਂ ਖਾਤਰ, ਇਨਸਾਨੀਅਤ ਖਾਤਰ, ਧਰਮ ਬਚਾਉਣ ਖਾਤਰ। ਔਰ ਅਸੀਂ ਉਹਨਾਂ ਦੇ ਵਾਰਸ ਕਹਿ ਲਓ ਕਿ ਉਹਨਾਂ ਦੇ ਖੂਨ ਚੋਂ ਆਏ ਹੋਏ ਆ। ਔਕਾਤ ਤਾਂ ਹੈ ਨਹੀਂ ਸਾਡੀ ਵੈਸੇ, ਹੈ ਤਾਂ ਅਸੀਂ ਉਹਨਾਂ ਦੀ ਮਿੱਟੀ ਦੀ ਧੂਲ ਬਰਾਬਰ ਵੀ ਨਹੀਂ ਪੈਰਾਂ ਦੀ, ਫਿਰ ਵੀ ਸਾਡੇ ਆਈਡਲ ਨੇ ਉਹ। ਪਿੱਛੇ ਸ਼ਹੀਦੀ ਦਿਹਾੜੇ ਲੰਘੇ ਨੇ, ਉਸ ਦਿਨ ਬੜੀ ਉਹ ਦਿਨਾਂ ਦੇ ਵਿੱਚ ਬੜਾ ਯਾਦ ਕਰਦੇ ਹਾਂ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ। ਪਰ ਮੈਨੂੰ ਲੱਗਦਾ ਕਿ 365 ਦਿਨ ਯਾਦ ਰੱਖਣਾ ਚਾਹੀਦਾ। ਇਹ ਘਰ ਦੇ ਵਿੱਚ ਤੁਸੀਂ ਦੇਖੋ ਕਿੰਨੀ ਇਸ ਟਾਈਮ ਦਿੱਕਤ ਦੇ ਹਾਲਾਤ ਨੇ ਕਿ ਕਿਵੇਂ ਇੱਕ ਘਰ ਦਾ ਜੀ ਤੁਸੀਂ ਦੇਖੋ ਬੈੱਡ ਤੇ ਹੀ ਬੈਠੇ ਹੋਏ ਨੇ, ਲੱਤ ਖਰਾਬ ਹੈ, ਔਰ ਇੰਨੀ ਠੰਡ ਦੇ ਵਿੱਚ ਇਹ ਪਿੰਡੋਂ ਉੱਠ ਕੇ ਸ਼ਾਮ ਨੂੰ ਲੁਧਿਆਣੇ ਸਾਡੇ ਕੋਲ 2-3 ਵਾਰੀ ਆ ਚੁੱਕੇ ਨੇ। ਸਾਨੂੰ ਚੰਗਾ ਨਹੀਂ ਲੱਗਦਾ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਇਹ ਸਾਰਾ ਕਾਰਜ ਤੁਹਾਡੇ ਸਾਥ ਤੋਂ ਬਗੈਰ ਨਹੀਂ ਹੋਣਾ। ਅਸੀਂ ਐਂਬੂਲੈਂਸ ਆਪਣੀ ਨਾਲ ਲੈ ਕੇ ਆਏ ਹਾਂ, ਐਂਬੂਲੈਂਸ 'ਚ ਬਿਠਾ ਕੇ ਇਹਨਾਂ ਨੂੰ ਹੁਣੀ ਭੇਜਾਂਗੇ ਫਰੀਦਕੋਟ। ਤੇ ਮੇਰੀ ਸੰਗਤ ਅੱਗੇ ਬੇਨਤੀ ਹੈ ਕਿ ਭਾਈ ਅਗਰ ਤੁਸੀਂ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਉੱਪਰ ਸਾਡੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਸ਼ੇਅਰ ਕਰਕੇ ਕਿ ਮਰੀਜ਼ਾਂ ਤੱਕ, ਘਰ ਘਰ ਤੱਕ ਇਹ ਵੀਡੀਓ ਪਹੁੰਚੇ ਕਿ ਭਾਈ ਜੇ ਕੋਈ ਮਰੀਜ਼, ਕੋਈ ਲੋੜਮੰਦ, ਕੋਈ ਬੱਚਾ, ਕੋਈ ਬਜ਼ੁਰਗ, ਕੋਈ ਮਾਂ, ਕਿਸੇ ਦੀ ਕੋਈ ਭੈਣ, ਕਿਸੇ ਦਾ ਭਰਾ, ਕਿਸੇ ਦਾ ਬੱਚਾ ਜੇ ਕਿਤੇ ਕੋਈ ਬਿਨਾਂ ਇਲਾਜ ਤੋਂ ਤੜਪ ਰਿਹਾ ਤਾਂ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਸੇਵਾ ਹੈ ਇਹ ਦੁਨੀਆ 'ਚ ਇਸ ਤੋਂ ਵੱਡਾ ਕੋਈ ਕਰਮ ਨਹੀਂ ਹੋ ਸਕਦਾ। ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ, ਕਿੱਥੇ 40-50 ਹਜ਼ਾਰ ਦਾ ਖਰਚਾ ਇਹ ਆਪਣਾ ਕਰ ਲੈਣਗੇ, ਨਹੀਂ ਕਰ ਸਕਦੇ।
ਤੁਸੀਂ ਜਾਣਦੇ ਹੋ ਆਂਟੀ ਇਹਨਾਂ ਨੂੰ?
ਹਾਂਜੀ।
ਲੋੜਵੰਦ ਦਾ ਪਰਿਵਾਰ ਹੈ?
ਹਾਂਜੀ, ਲੋੜਵੰਦ ਆ, ਬਹੁਤ ਲੋੜਵੰਦ ਹੈ ਤਾਂ ਵਿਚਾਰੇ।
ਅੱਛਾ, ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਹਾਂਜੀ। ਮੰਮੀ ਵੀ, ਮੈਂ ਇਹ ਮੇਰੀ ਨੂੰਹ ਹੀ ਲੱਗਦੀ ਆ, ਮੇਰੇ ਜੇਠ ਦਾ ਮੁੰਡਾ।
ਅੱਛਾ ਜੀ, ਅੱਛਾ ਜੀ, ਲੋੜਵੰਦ ਦਾ ਪਰਿਵਾਰ ਹੈ।
ਹਾਂਜੀ, ਬਹੁਤ ਜ਼ਿਆਦਾ ਲੋੜਵੰਦ ਆ ਰਾਜੇ, ਬਹੁਤ ਜ਼ਿਆਦਾ ਲੋੜਵੰਦ ਆ।
ਕੋਈ ਗੱਲ ਨੀ। ਇਹਨਾਂ ਨੂੰ ਅਸੀਂ ਕਰਾਉਂਦੇ ਹਾਂ ਐਡਮਿਟ ਹੋਣੀ ਤੇ ਉਮੀਦ ਕਰਦੇ ਹਾਂ ਕਿ ਇਹ ਚੱਲ ਕੇ ਆਪਣੇ ਪੈਰਾਂ ਤੇ ਹੀ ਵਾਪਸ ਆਣਗੇ।
ਹਾਂ ਹਾਂਜੀ, ਠੀਕ ਠੀਕ ਹੈ ਜੀ, ਧੰਨਵਾਦ।
ਤੁਸੀਂ ਅਰਦਾਸ ਕਰਿਓ ਸਰਬੱਤ ਦੇ ਭਲੇ ਲਈ ਕਿ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਣ।
ਹਾਂਜੀ, ਤੇ ਮੰਮੀ ਵੀ ਇਹਨਾਂ ਦੀ ਪਈ ਆ।
ਤਾਂ ਮੰਮੀ ਵੀ ਦੇਖਿਆ ਮੈਂ ਕਾਫੀ ਉਹ ਦਿਮਾਗੀ ਥੋੜਾ ਠੀਕ ਨਹੀਂ ਹੈ।
ਹਾਂ, ਉਹ ਵੀ ਬਾਹਲਾ ਹੋਈ ਪਈ ਆ ਵਿੱਚ ਇਹਦੇ ਵਿਚਾਰੇ ਦੇ, ਇਹੀ ਕਮਾਉਣ ਵਾਲਾ ਸੀ, ਇਹੀ ਪੈ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਮਹਾਰਾਜ ਕਿਰਪਾ ਕਰਨਗੇ, ਇਹ ਠੀਕ ਹੋ ਜਾਏਗਾ ਜਲਦੀ।
ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ।
ਕੋਈ ਹੋਰ ਤਾਂ ਨਹੀਂ ਤੁਹਾਡੇ ਪਿੰਡ 'ਚ ਕੋਈ ਮਰੀਜ਼ ਹੈਗਾ ਜਿਹਨੂੰ ਕੋਈ ਹੈਲਪ ਦੀ ਲੋੜ ਹੈ? ਕਿਸੇ ਨੂੰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ, ਕੋਈ ਆਪਰੇਸ਼ਨ ਦੀ, ਕੋਈ ਤੁਹਾਡੇ ਪਿੰਡ 'ਚ ਕੋਈ ਹੋਰ ਮਰੀਜ਼ ਹੋਇਆ ਤਾਂ ਇਹਨਾਂ ਕੋਲ ਸਾਡਾ ਨੰਬਰ ਹੈਗਾ, ਸਾਨੂੰ ਦੱਸ ਦਿਓ ਫੋਨ ਤੇ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਇਹ ਬੀਬੀ ਜਿਹੜਾ ਵੀਰੇ ਦੇ ਘਰ ਵਾਲੀ ਦਾ ਆਪਰੇਸ਼ਨ ਕਰਾਇਆ ਸੀ ਨਾ, ਇਹ ਭਾਈ ਅਨਮੋਲ ਸਿੰਘ ਨੇ ਕਰਾਇਆ ਸੀਗਾ ਜੀ।
ਹਾਂਜੀ, ਠੀਕ ਹੈ
ਨਹੀਂ, ਉਹ ਮਹਾਰਾਜ ਨੇ ਕਰਾਇਆ ਸੀ, ਅਸੀਂ ਤਾਂ ਸਿਰਫ Ek Zaria ਵਾ।
ਕਿ ਇਹਨਾਂ ਨੇ ਕੋਈ ਸਾਨੂੰ ਕਹਿੰਦਾ ਨਹੀਂ ਸੀ ਉਹ ਬਚ ਜੂਗੀ, ਵੀ ਬਹੁਤ ਔਖਾ ਸੀ।
ਜੇ ਪਾਤਸ਼ਾਹ ਰੱਬ ਵਸਦਾ।
ਉਹ ਤੇਰੇ ਸਾਹਮਣੇ ਵੀਰੇ ਦੇ ਘਰ ਵਾਲੀ ਦਾ ਕੀ ਹਾਲਤ ਸੀ, ਇਹਨਾਂ ਨੇ ਮਦਦ ਕਰਾਈ।
ਇਹਦੇ 'ਚ ਇੱਕ ਹੋਰ ਬੜੀ ਵੱਡੀ ਗੱਲ ਹੈ, ਜਿੰਨੇ ਪੇਸ਼ੈਂਟ ਦੀ ਗੱਲ ਕਰ ਰਹੇ ਨੇ, ਇਹ ਪੇਸ਼ੈਂਟ ਨੂੰ ਪ੍ਰੈਗਨੈਂਟ ਸਮਝ ਰਹੇ ਸੀਗੇ, ਪਰ ਉਹਨਾਂ ਦੇ ਪੇਟ 'ਚ 2 ਕਿਲੋ ਦੀ ਰਸੌਲੀ ਸੀ।
ਹਾਂਜੀ, 14 ਕਿਲੋ ਦੀ,
15 ਕਿਲੋ ਦੀ ਰਸੋਈ।
15 ਕਿਲੋ ਦੀ ਰਸੌਲੀ।
14 15।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਚਾਵਲਾ ਹਸਪਤਾਲ ਦੇ ਵਿੱਚ, ਬਸਤੀ ਚੌਂਕ ਦੇ ਵਿੱਚ ਉਹਦਾ ਆਪਰੇਸ਼ਨ ਹੋਇਆ ਸੀ ਡਾਕਟਰ ਕੋਲੋਂ।
15 ਕਿਲੋ ਦੀ ਰਸੌਲੀ ਨਿਕਲੀ। ਵਾਹਿਗੁਰੂ।
14-15 ਕਿਲੋ ਦੀ ਰਸੌਲੀ ਸੀ, ਉਹਨੇ ਸਾਨੂੰ ਕੜਾਹੀਏ ਦੇ ਵਿੱਚ ਧਰੀ ਸੀ। ਉਹਦੀ ਅੱਜ ਵੀ ਮੇਰੇ ਕੋਲੇ ਵੀ ਅਖਬਾਰ ਦੀ ਵੀ ਫੋਟੋ ਪਈ ਆ, ਜੇ ਦੇਖਣਾ Facebook ਤੇ ਵੀ।
ਹੁਣ ਠੀਕ ਆ ਪੇਸ਼ੈਂਟ ਬਿਲਕੁਲ?
ਹਾਂਜੀ, ਬਿਲਕੁਲ ਕੋਈ ਮੁਸ਼ਕਲ ਨਹੀਂ ਗੀ, ਆਪਣਾ ਕੰਮ ਕਾਰ ਕਰਦੀ ਆ, ਉਹਦੇ ਬੱਚੇ ਪਾਲਦੀ ਆ।
ਵਾਹਿਗੁਰੂ, ਚਲੋ ਵਾਹਿਗੁਰੂ। ਦੇਖੋ ਕਿਵੇਂ ਇਹ ਮਹਾਰਾਜ ਦੀ ਸਾਰੀ ਖੇਡ ਹੈ, ਕਿਰਪਾ ਮਹਾਰਾਜ ਦੀ, ਤੇ ਕਿਵੇਂ 15 ਕਿਲੋ ਦੀ ਰਸੌਲੀ ਪੇਟ ਚੋਂ ਨਿਕਲੀ। ਇੱਕ ਮੈਂ ਹੋਰ ਖਾਸ ਬੇਨਤੀ ਕਰਨਾ ਚਾਹੁੰਦਾ ਆ, ਜਿੰਨੀ ਵੀ ਸਾਨੂੰ ਗਿਆਨ ਜਾਂ ਨੌਲੇਜ ਦਿੱਤੀ ਆ ਮਹਾਰਾਜ ਨੇ ਪਿਛਲੇ 8 ਸਾਲਾਂ ਤੋਂ ਸਾਡੀ ਪੂਰੀ ਟੀਮ ਨੂੰ, ਇਹਨੂੰ ਸਹੀ ਲੇਖੇ ਲਵਾ ਲਓ। ਸਹੀ ਲੇਖੇ ਮੈਂ ਐ ਕਹਿਣਾ ਕਿ ਜਿਵੇਂ ਬੜਾ ਤਜਰਬਾ ਹੈ Ek Zaria ਟੀਮ ਕੋਲ, ਸਾਡੇ ਸਚਿਨ ਭਾਜੀ ਨੇ, ਪ੍ਰਿਯੂ ਵੀਰਾ ਨਾਲ ਆਇਆ ਹੋਇਆ, ਇਹਨਾਂ ਕੋਲ ਬਹੁਤ ਤਜਰਬਾ ਹੈ। ਇਹ ਇਲਾਜ ਦੇ ਚਲੋ ਡਾਕਟਰ ਨਹੀਂ ਬਣੇ, ਪਰ ਇਹ ਡਾਕਟਰ ਤੋਂ ਘੱਟ ਵੀ ਨਹੀਂ ਹੈਗੇ। ਰਿਪੋਰਟਾਂ ਪੜ੍ਹ ਕੇ ਕਿਹੜੇ ਬੰਦੇ ਦਾ ਇਲਾਜ ਕਿੱਥੋਂ ਕਰਾਉਣਾ ਹੈ, ਕਿੰਨੇ ਦਾ ਕਰਾਉਣਾ ਹੈ, ਕਿਹਨੂੰ ਦਵਾਈ 'ਚ ਸੈੱਟ ਕਰਨਾ ਹੈ, ਡਾਕਟਰਾਂ ਤੋਂ ਬੜੀ ਵੱਡੀ ਸੇਵਾ ਉੱਚਲੀ ਇਹਨਾਂ ਦੀ। ਮੈਂ ਬੇਨਤੀ ਕਰਨਾ ਚਾਹੁੰਦਾ ਇਹਨਾਂ ਦੇ ਜੀਂਦੇ ਜੀ ਜਿੰਨੇ ਵੀ ਮਹਾਰਾਜ ਇਹਨਾਂ ਨੂੰ ਚਲੋ ਤੰਦਰੁਸਤੀ ਦੇਣ, ਸਾਹ ਬਖਸ਼ੇ ਨੇ, ਇਹਨਾਂ ਦਾ ਫਾਇਦਾ ਲਓ, ਇਹਨਾਂ ਦਾ ਫਾਇਦਾ ਚੁੱਕੋ। ਔਰ ਪੂਰੀ Ek Zaria ਫਾਊਂਡੇਸ਼ਨ ਟੀਮ ਜਿੰਨੀ ਵੀ ਸੇਵਾ ਨਿਭਾ ਰਹੀ ਹੈ, ਇਹ ਬੜੀ ਦਿਲੋਂ, ਤਨੋਂ, ਮਨੋਂ ਤੇ ਧਨੋਂ ਤਿੰਨੋਂ ਤਰ੍ਹਾਂ ਦੀ ਸੇਵਾ ਹੈ, ਇਹ ਸੇਵਾ ਨਿਭਾ ਰਹੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਰੱਬ ਨੂੰ ਮੰਨਣ ਦਾ ਇਸ ਤੋਂ ਵਧੀਆ ਤਰੀਕਾ ਕੋਈ ਹੋਰ ਹੋ ਨਹੀਂ ਸਕਦਾ ਕਿ ਉਹਦੇ ਬੱਚਿਆਂ ਦੀ ਸੇਵਾ ਕਰੋ। ਅਗਰ ਅੱਜ ਮਹਾਰਾਜ ਨੂੰ ਤੁਸੀਂ ਖੁਸ਼ ਕਰਨਾ ਹੈ ਕਿ ਰੱਬ ਖੁਸ਼ ਕਿਵੇਂ ਹੁੰਦਾ, ਇੱਕ ਸਿੰਪਲ ਜਿਹੀ ਮੈਂ ਹਮੇਸ਼ਾ ਐਗਜ਼ਾਮਪਲ ਦਿੰਦਾ ਹੁੰਦਾ, ਇੱਕ ਮਾਂ-ਬਾਪ ਜਦੋਂ ਦੁਖੀ ਹੁੰਦੇ ਨੇ ਨਾ ਤੇ ਉਹਨਾਂ ਦੇ ਬੱਚੇ ਨਾਲ ਤੜਪ ਰਹੇ ਨੇ ਭੁੱਖ ਤੋਂ, ਤੇ 4 ਦਿਨ ਬਾਅਦ ਜੇ ਕੋਈ ਉਹਨਾਂ ਦੇ ਘਰ ਜਾ ਕੇ ਰੋਟੀ ਦੇਵੇ ਤਾਂ ਉਹ ਆਪਣੀ ਪਹਿਲੀ ਰੋਟੀ ਬੱਚੇ ਨੂੰ ਦੇਖ ਕੇ ਦੇ ਕੇ ਖੁਸ਼ ਹੋਣਗੇ, ਨਜਾਏ ਆਪ ਖਾਣਗੇ। ਤਾਂ ਉਹ ਭਗਵਾਨ, ਉਹ ਪ੍ਰਭੂ ਰਾਮ, ਉਹ ਅੱਲਾ, ਉਹ ਵਾਹਿਗੁਰੂ ਵੀ ਕਿਵੇਂ ਖੁਸ਼ ਹੋਏਗਾ ਜਦੋਂ ਉਹਦੇ ਬੱਚੇ, ਦੁਖੀ ਬੱਚਿਆਂ ਦੀ ਤੁਸੀਂ ਬਾਂਹ ਫੜੋਗੇ। ਤਾਂ ਦੁਖੀ ਬੱਚੇ ਅੱਜ ਪੰਜਾਬ 'ਚ ਕਮੀ ਨਹੀਂ ਹੈ, ਜਿਹੜੇ ਵਿਚਾਰੇ ਆਪਣੇ ਇਲਾਜ ਪੱਖੋਂ ਪੀੜਤ ਨੇ, ਕੋਈ ਬੱਚੇ ਪੜ੍ਹਾਈ ਨਹੀਂ ਕਰ ਸਕਦੇ, ਕਈਆਂ ਦੇ ਘਰ ਚੁੱਲ੍ਹਾ ਨਹੀਂ ਪੱਕਦਾ, ਕਈਆਂ ਦੇ ਘਰੇ ਕੋਈ ਜੈਂਟਸ ਕਮਾਉਣ ਵਾਲਾ ਹੈ ਨਹੀਂ, ਬੱਚੇ ਛੋਟੇ ਨੇ, ਬੜੇ ਪੇਸ਼ੈਂਟ ਐਦਾਂ ਦੇ ਨੇ। ਮੈਂ ਇਹੀ ਸੰਗਤ ਅੱਗੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਅੱਗੇ ਆਓ, ਅੱਗੇ ਆ ਕੇ ਇਹਨਾਂ ਦੀ ਮਦਦ ਕਰੋ। ਤੁਹਾਨੂੰ ਸਮਝ ਲੱਗ ਗਈ? ਸਾਰੇ ਕੱਪੜੇ ਕੁਪੜੇ ਤੁਸੀਂ ਪੈਕ ਕਰ ਲਓ ਫਿਰ ਜਾਣ ਲਈ। ਜੋ ਵੀ ਤੁਹਾਡੀ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ। ਤੁਸੀਂ ਹੁਣ ਠੀਕ ਹੋ ਕੇ ਹੀ ਵਾਪਸ ਮੁੜਿਓ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਐਂਬੂਲੈਂਸ ਆ ਰਹੀ ਹੈ, ਐਂਬੂਲੈਂਸ ਆ ਰਹੀ ਹੈ।
ਧੰਨਵਾਦ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਘਬਰਾਣਾ ਨਹੀਂ ਤੇ ਮਹਾਰਾਜ ਕਿਰਪਾ ਕਰਨ, ਤੁਸੀਂ ਠੀਕ ਹੋ ਕੇ ਹੀ ਆਪਣੇ ਘਰ ਮੁੜਿਓ, ਠੀਕ ਹੈ?
ਠੀਕ ਹੈ।
ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ। ਹਾਲਾਤ ਕਾਫੀ ਮਾੜੇ ਨੇ ਤੇ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਸਾਡੀ ਟੀਮ Ek Zaria ਫਾਊਂਡੇਸ਼ਨ ਇੱਕ ਇੱਕ ਪੇਸ਼ੈਂਟ ਦੀ ਇਨਕੁਆਇਰੀ ਕਰਦੀ ਹੈ, ਚੈੱਕ ਕਰਦੀ ਹੈ ਕਿਹਨੂੰ ਲੋੜ ਹੈ ਕਿਹਨੂੰ ਨਹੀਂ, ਤਾਂ ਹੀ ਮਦਦ ਕਰਦੀ ਹੈ। ਤਾਂ ਤੁਸੀਂ ਵੀ ਇਹਨਾਂ ਦੀ ਮਦਦ ਕਰਿਓ, ਅਰਦਾਸ ਕਰਿਓ ਸਰਬੱਤ ਦੇ ਭਲੇ ਲਈ। ਤੇ ਇੱਕ ਕੰਮ ਸਭ ਤੋਂ ਸੌਖਾ ਘਰੇ ਬਹਿ ਕੇ ਜ਼ਰੂਰ ਕਰਿਓ, ਸਭ ਤੋਂ ਸੌਖਾ। ਜਿੰਨੇ ਵੀ ਬੰਦੇ ਮੇਰਾ ਲਾਈਵ ਦੇਖ ਰਹੇ ਨੇ, ਕਿੰਨੇ ਬੰਦੇ ਲਾਈਵ ਦੇਖ ਰਹੇ ਨੇ? ਜਿੰਨਾ ਵੀ ਬੰਦਾ ਲਾਈਵ ਦੇਖ ਰਿਹਾ ਘਰੇ ਬੈਠਾ, ਮੇਰੀ ਰਿਕੁਐਸਟ ਹੈ ਤੁਹਾਨੂੰ, ਘਰ ਬੈਠੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਕੁਝ ਨਹੀਂ ਲੱਗਣਾ, ਫ੍ਰੀ ਦਾ। ਅੱਜ ਕੱਲ੍ਹ ਤਾਂ Facebook ਤੇ ਫੀਚਰ ਵੀ ਆ ਗਿਆ, ਤੁਸੀਂ ਦੇਖੋਗੇ ਸਾਈਡ ਤੇ Whatsapp ਦਾ ਬਟਨ ਬਣਿਆ ਹੋਇਆ, ਉਹਦੇ ਤੇ ਕਲਿੱਕ ਕਰੋ ਸੈਂਡ, ਉਹ ਨਾਲ ਹੀ ਤੁਹਾਡੇ ਤੇ Whatsapp ਤੇ ਖੁੱਲ ਜਾਂਦਾ। Whatsapp ਦੇ ਸਾਰੇ ਗਰੁੱਪਾਂ 'ਚ, ਆਪਣੇ ਸਾਰੇ ਫੋਨ ਦੇ ਨੰਬਰਾਂ 'ਚ ਵੀਡੀਓ ਭੇਜ ਦਿਓ, ਸੋ that ਕਿ ਜੇ ਤੁਹਾਡੀ ਵੀਡੀਓ ਭੇਜਣ ਦੇ ਨਾਲ ਕਿਸੇ ਆਲੇ ਦੁਆਲੇ ਕਿਸੇ ਨੂੰ, ਜੇ ਕੋਈ ਪਿੰਡ 'ਚ ਕੋਈ ਮਰੀਜ਼ ਹੋਇਆ ਜਾਂ ਕੋਈ ਲੋੜ ਹੋਈ, ਸਾਡੇ ਤੱਕ ਪਹੁੰਚ ਜਾਏਗਾ। ਔਰ ਜੇ ਕੋਈ ਇਸ ਪਿੰਡ ਤੋਂ NRI ਹੈਗਾ ਜਿਹੜਾ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ, ਜਗਰਾਉਂ ਕੌਂਕੇ ਬਹੁਤ NRI ਇਸ ਪਿੰਡ ਤੋਂ ਗਏ ਹੋਣਗੇ, ਉਹ ਵੀ ਮਦਦ ਕਰ ਸਕਦੇ ਨੇ। ਦੇਖੋ NRI ਦਾ ਵੀ ਕਸੂਰ ਨਹੀਂ ਹੈਗਾ, ਉਹਨਾਂ ਵਿਚਾਰਿਆਂ ਨੂੰ ਬਾਹਰ ਬਹਿ ਕੇ ਪਤਾ ਕਿੱਦਾਂ ਲੱਗੇ ਕਿ ਕਿਹਨੂੰ ਲੋੜ ਹੈ ਤੇ ਕਿਹਨੂੰ ਨਹੀਂ ਹੈ, ਤੇ ਕਿਹਦਾ ਇਲਾਜ ਕਿੱਦਾਂ ਕਰਾਉਣਾ ਹੈ, ਕਿੱਥੋਂ ਕਰਾਉਣਾ ਹੈ। ਇਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਨੇ। ਮੈਂ ਬੇਨਤੀ ਕਰਨਾ ਚਾਹੁੰਦਾ, ਸੋਸ਼ਲ ਮੀਡੀਆ ਦੀ ਲੜਾਈ ਛੱਡ ਕੇ ਇੱਕ ਦੂਜੇ ਨਾਲ ਪੰਜਾਬ ਅਸਲ 'ਚ ਕਿਵੇਂ ਬਚਣਾ, ਆਪਾਂ ਮੈਦਾਨ 'ਚ ਆ ਕੇ ਉਹ ਦੇਖੀਏ। ਔਰ ਪੰਜਾਬ ਸ਼ੁਰੂ ਤੋਂ ਹੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹਨਾਂ ਦਾ ਖੂਨ ਡੁੱਲਿਆ, ਉਹਨਾਂ ਦੀ ਸ਼ਹੀਦੀ ਹੈ ਜਿਹੜੀ ਇੱਥੇ ਹੋਈ ਹੈ। ਤੇ ਮਹਾਰਾਜ ਬਰਕਤ ਪਾਣ ਸਭ ਦੀ ਕਮਾਈਆਂ ਦੇ ਵਿੱਚ। ਤੇ NRIਆਂ ਨੂੰ ਬੇਨਤੀ ਹੈ ਕਿ ਭਾਈ ਆਪਣਾ ਦਾਨ ਸਹੀ ਜਗ੍ਹਾ ਲਾਓ। ਸਾਨੂੰ ਮਿਲਣ ਦਾ ਸਮਾਂ ਸ਼ਾਮ ਨੂੰ ਮਾਡਲ ਟਾਊਨ 7 ਤੋਂ 9। ਤੁਸੀਂ ਜੇ ਕੋਈ ਸਾਨੂੰ ਮਿਲਣਾ ਚਾਹੁੰਦਾ ਹੈ, ਕਿਸੇ ਨੂੰ ਕੋਈ ਮੈਡੀਕਲ ਸਲਾਹ ਚਾਹੀਦੀ ਹੈ, ਕੋਈ ਇਲਾਜ ਫ੍ਰੀ ਕਰਾਉਣਾ ਹੈ, ਸਾਡੀ ਟੀਮ ਦਾ ਜ਼ਰੂਰ ਸਹਾਰਾ ਲਓ, ਕਿਉਂਕਿ ਗੁਰੂ ਮਹਾਰਾਜ ਹੀ ਕਰਾ ਰਹੇ ਨੇ, ਅਸੀਂ ਸਿਰਫ ਇੱਕ ਜਰੀਆ ਵਾਂ। ਜਿਹੜਾ ਇਹਨਾਂ ਦੇ ਇਲਾਜ ਤੇ ਵੀ ਖਰਚਾ ਆਣਾ ਹੈ 40-50 ਹਜ਼ਾਰ ਰੁਪਏ, ਲੱਖ ਰੁਪਇਆ, ਉਹ ਅਸੀਂ ਨਹੀਂ ਲਾਣਾ, ਉਹ ਸੰਗਤ ਨੇ ਲਾਣਾ। ਔਰ ਬਾਪੂ ਜੀ ਦੇ ਜਿਹੜੇ ਘਰਦਿਆਂ ਦੀ ਹੈਲਪ ਹੋਈ ਆ, ਉਹ ਅਸੀਂ ਨਹੀਂ ਕੀਤੀ, ਸੰਗਤ ਨੇ ਕੀਤੀ ਹੈ। ਔਰ ਇਹ ਅੱਜ ਤੱਕ 8 ਸਾਲ ਹੋ ਗਏ ਇਹਨਾਂ ਦੇ ਘਰਦਿਆਂ ਦਾ ਆਪਰੇਸ਼ਨ ਹੋਏ ਨੂੰ, 15 ਕਿਲੋ ਦੀ ਰਸੌਲੀ ਨਿਕਲੀ ਸੀ, ਉਹ ਅੱਜ ਤੱਕ ਦੁਆਵਾਂ ਦਿੰਦੇ ਨੇ। ਕਿੰਨੀਆਂ ਢਿੱਡੋਂ ਦੁਆਵਾਂ ਨਿਕਲਦੀਆਂ ਨੇ ਉਹਨਾਂ ਲੋਕਾਂ ਲਈ ਜਿਹੜੇ ਦਾਨ ਦੇ ਕੇ ਗਏ। ਤੁਹਾਨੂੰ ਯਾਦ ਆ ਤੁਹਾਡੀ ਮਦਦ ਹੋਈ ਸੀ?
ਹਾਂਜੀ, ਮੈਂ ਤਾਂ ਇਹ ਗੱਲ ਸ਼ੁਕਰੀਆ ਕਰਦਾ ਜੀ ਬਾਈ ਜੀ, ਸਾਨੂੰ ਪਤਾ ਨਹੀਂ ਸੀ, ਐਵੇਂ ਕਹਾਂ ਵੀ ਮੈਂ ਅੰਮ੍ਰਿਤਧਾਰੀ ਵੀ ਆ।
ਵਾਹਿਗੁਰੂ।
ਬਹੁਤ ਗਰੁੱਪਾਂ ਕੋਲੇ ਵੀ ਗਏ ਸੀ, ਸਾਨੂੰ ਕਿਸੇ ਨੇ ਨਿਹੰਗ ਸਿੰਘ ਜਥੇਬੰਦੀ ਨੇ ਸਾਥ ਨਹੀਂ ਦਿੱਤਾ।
ਵਾਹਿਗੁਰੂ, ਮੈਂ ਵੀ ਉਹਨਾਂ ਦਾ ਹੀ ਬੱਚਾ,
ਫਿਰ ਸਾਨੂੰ ਅਨਮੋਲ ਦਾ ਪਤਾ ਲੱਗਿਆ ਸਾਨੂੰ ਕਿਸ਼ਨਪੁਰੇ ਤੋਂ।
ਮੈਂ ਵੀ ਨਿਹੰਗ ਸਿੰਘ ਜਥੇਬੰਦੀਆਂ ਦਾ ਹੀ ਬੱਚਾ।
ਫਿਰ ਮੈਨੂੰ ਉਹਨਾਂ ਤੋਂ ਪਤਾ ਲੱਗਿਆ ਤਾਂ ਅਸੀਂ ਤੁਹਾਡੇ ਕੋਲੇ ਗਏ ਸੀ ਦੋਨੇ ਭਰਾ।
ਨਹੀਂ ਨਹੀਂ, ਅਸੀਂ ਦੇਖੋ ਤੁਸੀਂ ਵੀ ਗੁਰੂ ਦੇ ਬੱਚੇ ਹੋ, ਅਸੀਂ ਵੀ ਗੁਰੂ ਦੇ ਬੱਚੇ ਹਾਂ।
ਬਹੁਤ ਸੋਹਣੀ ਮਦਦ ਹੋਈ, ਕਿਉਂਕਿ ਬਾਈ ਜੀ ਬਹੁਤ ਸੋਹਣੀ ਮਦਦ ਹੋਈ। ਅੱਜ 5-7 ਸਾਲ ਹੋ ਗਏ ਆਪਦੇ ਬੱਚਿਆਂ ਦੇ ਵਿੱਚ ਜੀਂਦੀ ਪਈ ਆ, ਬਹੁਤ ਕੋਈ ਐਸੀ ਮੁਸ਼ਕਲ ਨਹੀਂ ਉਹਨੂੰ।
ਵਾਹਿਗੁਰੂ। ਜਿਹੜੀ ਸੰਗਤ ਨੇ ਉਸ ਟਾਈਮ ਤੁਹਾਨੂੰ ਪੈਸੇ ਦਿੱਤੇ ਹੋਣੇ, ਮੈਨੂੰ ਯਾਦ ਨਹੀਂ, ਪਰ ਕਿਸੇ ਨੇ ਤਾਂ ਦਿੱਤੇ ਹੀ ਹੋਣੇ, ਉਹਨਾਂ ਵਾਸਤੇ ਅਰਦਾਸ ਜ਼ਰੂਰ ਕਰਿਆ ਕਰੋ ਕਿ ਮਹਾਰਾਜ ਉਹਨਾਂ ਦੀ ਕਮਾਈ 'ਚ ਬਰਕਤ ਹੋਵੇ।
ਹਾਂਜੀ ਹਾਂਜੀ। ਨਹੀਂ ਜੀ, ਪਹਿਲਾਂ ਉਹਨਾਂ ਵਾਸਤੇ ਵੀ ਤੁਹਾਡੇ ਵਾਸਤੇ ਵੀ ਸਾਡੀ ਪਹਿਲੀ ਦਬਾਅ ਆ ਵੀ ਸਾਡੇ ਜਿਹੜੇ ਘਰ ਦੇ ਵਿੱਚ ਜੀ ਜਿਉਂਦਾ ਏ ਅੱਜ।
ਹਾਂ
ਨਹੀਂ ਸਾਨੂੰ ਆਸ ਉਮੀਦ ਨਹੀਂ ਸੀ,
ਦੇਖੋ, ਮੈਨੂੰ ਨਹੀਂ ਪਤਾ ਸੀ ਇਹ ਬਾਈ ਜੀ ਮੈਨੂੰ ਇੱਥੇ ਮਿਲਣਗੇ। ਔਰ ਦੇਖੋ ਕਿੰਨੀ ਵਧੀਆ ਚੀਜ਼ ਹੈ ਨਾ ਕਿ ਇੱਕ ਕਿਵੇਂ ਕਿਸੇ ਦੀ ਹੈਲਪ ਹੋ ਗਈ, ਉਹਨਾਂ ਦੇ ਪਰਿਵਾਰ ਠੀਕ ਨੇ ਔਰ ਭਾਜੀ ਆਟੋ ਚਲਾਉਂਦੇ ਨੇ। ਯਾਰ ਕਿੱਡੀ ਸੋਹਣੀ ਚੀਜ਼ ਹੈ ਕਿਸੇ ਦੀ ਦੁਆਵਾਂ ਲੈਣੀਆਂ।
ਕਿਉਂਕਿ ਅੱਜ ਵੀ ਮੈਂ ਆਟੋ ਵੀ ਚਲਾਉਣਾ ਵਾ। ਜੇ ਮੈਨੂੰ ਕਿਸੇ ਵੇਲੇ ਤੇਰੇ ਵਾਲੀ ਸੋਚ ਵੇਖ ਕੇ ਅੱਜ ਮੈਨੂੰ ਭਲਾ ਮੈਂ ਆਟੋ ਵੀ ਕਿਰਾਏ ਦਾ ਚਲਾਉਣਾ ਜ਼ਰੂਰ, ਮੇਰਾ ਆਪਣਾ ਨਹੀਂ।
ਵਾਹਿਗੁਰੂ ਵਾਹਿਗੁਰੂ।
ਜੇ ਕੋਈ ਮੈਨੂੰ ਆਟੋ ਤੇ ਵੀ ਕਹਿ ਦਿੰਦਾ ਵੀ ਅੱਜ ਮੇਰੇ ਕੋਲੇ ਪੈਸੇ ਹੈ ਨਹੀਂ, ਮੈਂ ਤੇਰੇ ਵਾਲੀ ਸੋਚ ਵੇਖ ਕੇ ਕਹਿ ਜੇ ਹੈ ਨਹੀਂ ਤਾਂ ਰਹਿਣ ਦੇ ਤੇਰੇ ਨੂੰ।
ਓਏ ਹੋਏ ਹੋਏ, ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ।
ਕਿਉਂ ਆ ਬੈਠਾ ਹੈ ਵੀਰ ਜੀ, ਮੈਂ ਕਈ ਵਾਰ ਮਰੀਜ਼, ਅੱਜ ਇੱਕ ਛੋਟੇ ਕੌਕੀ ਵੀ ਆਈ ਮਰੀਜ਼ ਬੋਰੀ ਨਾਲ ਡਿੱਗਿਆ ਹੋਇਆ, ਉਹਦੇ ਵੀ ਨੁਕਸਾਨ ਸੀ, ਉਹਨਾਂ ਨੇ ਵੀ ਚੱਕ ਕੇ ਪਾਉਣਾ ਪੈਂਦਾ ਆਟੋ 'ਚ, ਉਹਨੂੰ ਵੀ ਛੋਟੇ ਕੌਕੀ ਵੀ ਆਈ ਪਿਆ ਵਾ।
ਇਸ ਤੋਂ ਵੱਡੀ ਕੋਈ ਧਰਮ ਦੀ ਸੇਵਾ ਨਹੀਂ ਹੋ ਸਕਦੀ।
ਉਹ ਤੋਂ ਵੀ ਮੈਨੂੰ ਕਹਿੰਦੇ ਕਿਰਾਇਆ, ਮੈਂ ਕਿਹਾ ਮੇਰਾ ਤੇਲ ਖਰਚਾ ਤੇ ਮਾਲਕ ਜੋਗਾ ਦੇ ਦਿਓ, ਸਰ ਜੂ ਮੇਰਾ।
ਓਏ ਹੋਏ ਹੋਏ, ਵਾਹਿਗੁਰੂ, ਇਸ ਤੋਂ ਵੱਡੀ ਗੱਲ।
ਆਹ ਵੀਰ ਜੀ ਬੈਠੇ ਆ, 3-4 ਵਾਰੀ ਲੈ ਗਿਆ, ਜਿੰਨੀ ਕੁ ਸੇਵਾ ਖੁਸ਼ ਹੋ ਕੇ ਦੇ ਦੇਣ, ਭਲਾ ਮੇਰੀ ਦਿਹਾੜੀ ਲੰਘ ਜੇ, ਭਲਾ ਮੇਰੀ ਅੱਧੀ ਲੰਘ ਜੇ, ਉਹਨੇ ਕੀ ਲੈਣੇ ਆ।
ਵਾਹ ਜੀ ਵਾਹ। ਓਏ ਹੋਏ ਹੋਏ, ਤੁਹਾਨੂੰ ਪਤਾ ਜਿਹੜੇ ਸਾਨੂੰ ਮਹਾਰਾਜ ਨੇ ਸਾਹ ਦਿੱਤੇ ਤੇ ਤੰਦਰੁਸਤੀ ਦਿੱਤੀ, ਇਹਨਾਂ ਦੁਆਵਾਂ ਦਾ ਹੀ ਫਲ ਹੈ।
ਨਹੀਂ ਜੀ ਬਹੁਤ ਸੋਹਣਾ ਲੱਗਿਆ, ਐਵੇਂ ਕਹਾਂ ਵੀ ਦਿਹਾੜੀਦਾਰ ਆ, ਨਹੀਂ ਤਾਂ ਮੈਂ ਤੁਹਾਡੇ ਕੋਲ ਆਪਣਾ ਦਿਲੋਂ ਤਾਂ ਬਹੁਤ ਜੁੜਿਆ ਹੋਇਆ ਵਾਂ।
ਨਹੀਂ ਸ਼ੁਕਰ, ਨਹੀਂ ਨਹੀਂ, ਤੁਸੀਂ ਭਰਾ ਭਰਾ ਹੋ, ਭਰਾ ਹੋ,
ਜਿੰਨੀ ਕੁ ਸਹਾਇਤਾ ਹੋਈ ਆ ਆਪਾਂ ਕਰਾਂਗੇ, ਕਿਉਂਕਿ ਤੁਹਾਡੀ ਸੋਚ ਵੇਖ ਕੇ ਆਪਾਂ ਸੋਚ ਬਦਲੀ ਆ।
ਤੁਸੀਂ ਭਰਾ ਹੋ ਵੱਡੇ। ਵਾਹਿਗੁਰੂ। ਅਸੀਂ ਬਾਬੇ ਨਾਨਕ ਦੇ ਬੱਚੇ ਹਾਂ ਦੋਨੋਂ ਹੀ, ਤੇ ਸਾਡੇ ਬਾਪ ਨੇ ਸਾਨੂੰ ਹਮੇਸ਼ਾ ਕੁਰਬਾਨ ਹੋਣਾ ਹੀ ਸਿਖਾਇਆ।
ਕਿਉਂਕਿ ਸਾਡੇ ਭਰਾ ਦਾ ਘਰ ਵੱਸਦਾ ਏ, ਉਹ ਵੱਡਾ ਤੁਹਾਡੀ ਟੀਮ ਦਾ ਸਹਿਯੋਗ ਕਰਕੇ ਸਾਡਾ ਉਹ ਘਰ ਵੱਸਦਾ ਏ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ ਨਹੀਂ, ਸ਼ੁਕਰ, ਉਹ ਮਾਲਕ ਦਾ ਸ਼ੁਕਰ ਹੈ ਜਿਹਨੇ ਸਾਨੂੰ ਇਸ ਕਾਬਲ ਬਣਾਇਆ। ਔਰ ਉਹੀ ਐਂ ਹੀ ਕਰਨ ਲਾਂਦਾ ਤੇ ਉਹੀ ਐਂ ਕਰਨ ਲਾਂਦਾ। ਤੇ ਜੇ ਅੱਜ ਅਸੀਂ ਕਿਸੇ ਦੀ ਮਦਦ ਕਰਨ ਜੋਗੇ ਹੈਗੇ ਆ ਤਾਂ ਉਹਨੇ ਐਂ ਕਰਾਉਣ 'ਚ ਵੀ ਦੇਰ ਨਹੀਂ ਲਾਣੀ। ਤਾਂ ਪਹਿਲਾਂ ਹੀ ਉਹਦਾ ਹੁਕਮ ਮੰਨ ਕੇ ਆਪਾਂ ਕਿਸੇ ਦੀ ਮਦਦ ਕਰੀਏ। ਕੋਈ ਗੱਲ ਨੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਕਿਉਂਕਿ ਜੀ ਐਵੇਂ ਕਹਾਂ ਵੀ ਕਦੇ ਵੀ ਅੰਮ੍ਰਿਤਪਾਲ ਸਿੰਘ Facebook, ਮੇਰਾ ਉਹ ਅਖਬਾਰ ਵੀ Facebook ਤੇ ਲਾਇਆ ਹੋਇਆ ਸਪੈਸ਼ਲ, ਵੀ ਯਾਰ ਵੀ ਬੰਦਾ ਵੇਖੇ ਵੀ ਆਹ ਬੰਦੇ ਨੇ ਸਾਨੂੰ ਮਦਦ ਕੀਤੀ।
ਵਾਹ ਜੀ, ਦੇਖੋ ਕਿੰਨਾ ਚਾਅ, ਕਿੰਨਾ ਚਾਅ ਚੜਿਆ। ਵਾਹਿਗੁਰੂ, ਦੇਖੋ ਕਿੰਨਾ ਚਾਅ ਚੜਦਾ।
ਤੇ ਕਿਤੇ ਵੀ ਮੈਂ ਜਾਵਾਂ ਤਾਂ ਮੈਂ ਤੁਹਾਡਾ ਨਾਮ ਜ਼ਰੂਰ ਲੈਣਾ ਨਾ ਵੀ ਉਹ ਬੰਦਾ ਵਾ ਵੀ ਹੱਟਾ।
ਵਾਹਿਗੁਰੂ, ਵਾਹ ਜੀ ਵਾਹ।
ਕਈ ਯਾਰ ਵੀਡੀਓ ਤੇ ਕੋਈ ਬੁਰਾ ਭਲਾ ਵੀ ਬੋਲਦਾ ਤਾਂ ਤੁਹਾਨੂੰ ਗੁੱਸਾ ਆਵੇ ਨਾ ਆਵੇ, ਮੈਨੂੰ ਜ਼ਰੂਰ ਆਉਂਦਾ ਹੁੰਦਾ ਵੀ ਯਾਰ ਇਹ ਬੰਦੇ ਨੇ ਮੇਰੀ ਮਦਦ ਕੀਤੀ ਆ ਤੇ ਕੋਈ ਇਹਨੂੰ ਬੁਰਾ ਭਲਾ ਬੋਲਦਾ।
ਹਾਂ ਹਾਂ, ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ ਨਹੀਂ, ਚਲੋ ਤੁਹਾਡਾ ਬੜੱਪਨ ਹੈ, ਮਹਾਰਾਜ ਨੇ ਤੁਹਾਨੂੰ ਬਲ ਬਖਸ਼ਿਆ।
ਕਿਉਂਕਿ ਜੀ ਬਹੁਤ ਸੋਹਣਾ ਤੁਹਾਡੀ ਸੇਵਾ ਬਹੁਤ ਸੋਹਣੀ।
ਨਹੀਂ ਨਹੀਂ ਨਹੀਂ, ਤੁਸੀਂ ਆਇਓ ਕਿਸ ਦਿਨ ਸ਼ਾਮੀ ਉੱਥੇ, ਕੋਈ ਤੁਹਾਡੇ ਕੋਲ ਮਰੀਜ਼ ਆਵੇ, ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ।
ਕੋਈ ਨਾ ਜੀ, ਕੋਈ ਨਾ।
ਬੜਾ ਬੜਾ ਹੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਅੱਜ। ਚਲੋ ਇਹਨਾਂ ਦਾ ਵੀ ਹੱਲ ਹੋਵੇ।
ਜੀ ਚਾਹ ਬਣਾਈ
ਹਾਂ, ਨਹੀਂ ਨਹੀਂ ਨਹੀਂ, ਬਸ ਜੀ ਤੁਸੀਂ ਇਹਨਾਂ ਦਾ ਇਲਾਜ ਕਰਾ ਲਓ। ਐਂਬੂਲੈਂਸ ਵਾਲਾ ਹੁਣੀ ਆ ਰਿਹਾ। ਕਿੱਥੇ ਪਹੁੰਚੀ ਬਈ ਐਂਬੂਲੈਂਸ ਆਪਣੇ? ਐਂਬੂਲੈਂਸ ਵਾਲਾ ਰਸਤੇ 'ਚ ਹੀ ਹੈ।
ਨਹੀਂ, ਮੇਰੇ ਕੱਪੜੇ ਵੱਡਾ ਕੰਮ
ਤੁਹਾਡਾ ਨੰਬਰ ਦੇ ਕੇ ਤੁਸੀਂ ਤਿਆਰੀ ਕਰ ਲਓ ਤੇ ਤੁਹਾਡਾ ਕਰਾ ਦਿੰਦੇ ਹਾਂ। ਠੀਕ ਹੈ, ਠੀਕ ਹੈ ਮਾਤਾ ਜੀ, ਇਹ ਅਰਦਾਸ ਕਰਿਓ ਠੀਕ ਹੋ ਗਏ, ਘਰੇ ਮੁੜਨਗੇ।
ਅਰਦਾਸ ਮੈਂ ਤਾਂ ਸੁਬਾਹ ਹੀ ਆਉਂਦੀ ਹਾਂ ਇਹਨਾਂ ਕੋਲੇ ਵੀ ਤੁਸੀਂ ਕੋਈ ਗੱਲ ਨਹੀਂ ਮਦਦ ਲਓ, ਆਪਾਂ ਨੂੰ ਕੋਈ ਲਾਂਭਾ ਨਹੀਂ।
ਹਾਂ, ਮਦਦ ਕਰਨ ਵਾਲਾ ਕੋਈ ਨਹੀਂ ਹੁੰਦਾ ਮਾਤਾ ਜੀ ਦੁਨੀਆ 'ਚ। ਇਹ ਸਭ ਰੱਬ ਨੇ ਨਾ, ਦੇਖੋ ਰੱਬ ਨੇ ਪੈਸਾ ਦਾ ਥੱਦੀ ਸਿੱਧੀ ਉੱਪਰੋਂ ਤਾਂ ਸੁੱਟਣੀ ਨਹੀਂ, ਕਿਸੇ ਨਾ ਕਿਸੇ ਦੇ ਹੱਥੀਂ ਦੇਣੀ ਹੈ।
ਹਾਂ,
ਔਰ ਜਿਹਦੇ ਦੇਣੀ ਹੈ ਉਹਨੇ ਵੀ ਅਹਿਸਾਨ ਨਹੀਂ ਕਰਨਾ ਕੋਈ ਇਹਨਾਂ ਤੇ, ਉਹਨੇ ਵੀ ਆਪਣਾ ਕਰਮ ਚੰਗਾ ਕਰਨਾ। ਕੋਈ ਕਿਸੇ ਦੀ ਮਦਦ ਕਰਦਾ ਨਾ, ਇਹ ਅਹਿਸਾਨ ਨਹੀਂ ਕਰਦਾ, ਇਹ ਕਰਮ ਚੰਗੇ ਨੇ ਆਪਣੇ। ਅੱਜ ਕੱਲ ਸਾਰਿਆਂ ਦੇ ਮਾੜੇ ਕਰਮ ਹੋ ਜਾਂਦੇ ਨੇ।
ਇਹ ਗੱਲ ਉਦਾਹਰਨ ਸੀ, ਜਿੱਦੇ ਅਸੀਂ ਲੈ ਕੇ ਗਏ ਸੀ ਕੁੜੀ ਨੂੰ, ਉਹਦੇ ਸਾਡੇ ਦੋਨਾਂ ਭਰਾਵਾਂ ਕੋਲੇ ਸਾਰਾ 400 ਰੁਪਈਆ ਸੀ।
ਵਾਹਿਗੁਰੂ।
ਤੇ ਤੁਸੀਂ ਐਂਬੂਲੈਂਸ ਵੀ ਆਨਲਾਈਨ ਮੰਗਾ ਕੇ ਦਿੱਤੀ ਤੇ ਚਾਵਲਾ ਹਸਪਤਾਲ 'ਚ ਵੀ ਤੁਹਾਡੀ ਟੀਮ ਹੀ ਗਈ ਆ ਮੂਹਰੇ।
ਜੀ।
ਸਾਨੂੰ ਤਾਂ ਉਹਨੇ ਬਾਅਦ 'ਚ ਪੁੱਛਿਆ।
ਵਾਹ ਜੀ, ਵਾਹ ਜੀ। ਨਹੀਂ ਨਹੀਂ, ਤੁਹਾਡੇ ਚੰਗੇ ਕਰਮ ਨੇ ਤੁਹਾਡੇ ਚੰਗੇ।
ਬਹੁਤ ਸੋਹਣਾ ਹੋਇਆ। ਤੇ ਅੱਜ ਵੀ ਕਈ ਵਾਰ ਮੈਂ ਕਿਤੇ ਲੁਧਿਆਣੇ ਵੀ ਜਾਵਾਂ ਤਾਂ ਮੈਂ ਉਹ ਕਿਤੇ ਕਿਤੇ ਡਾਕਟਰ ਰਸਤੇ 'ਚ ਚਾਵਲਾ ਵਾਲਾ ਮਿਲੇ ਡਾਕਟਰ, ਤਾਂ ਮੈਂ ਉਹਨੂੰ ਬੜੇ ਸਤਿਕਾਰ ਨਾਲ ਬੁਲਾਉਣਾ ਹੁੰਦਾ ਵੀ ਯਾਰ ਬਹੁਤ ਸੋਹਣੀ ਗੱਲ ਆ ਵੀ ਮੇਰੇ ਘਰ ਦੇ ਵਿੱਚ ਜੀ ਬਹੁਤ ਆਸਰਾ ਹੈ।
ਵਾਹ ਜੀ ਵਾਹ। ਨਹੀਂ ਨਹੀਂ, ਸਾਰੇ ਹੀ ਡਾਕਟਰ ਸਤਿਕਾਰ। ਵਾਹ ਜੀ ਵਾਹ ਜੀ ਵਾਹ। ਦੇਖੋ,
ਮੇਰੇ ਭਰਾ ਦਾ ਘਰ ਵਸਦਾ ਨਾ ਤੇ ਮੇਰੇ ਭਾਰੇ ਸੰਸਾਰ ਵੀ ਵਸਦਾ, ਕਿਉਂਕਿ ਉਹਦੇ ਤਿੰਨ ਧੀਆਂ ਸੀਗੀਆਂ ਜੀ, ਦੋ ਤਾਂ ਔਖਾ ਸੀ ਵਿਚਾਰੇ ਦਾ।
ਓਏ ਹੋਏ ਹੋਏ, ਵਾਹ ਵਾਹਿਗੁਰੂ ਵਾਹ। ਨਹੀਂ ਨਹੀਂ, ਬੜੀ ਆਨੰਦ ਆਇਆ ਤੁਹਾਡੀ।
ਆਪਣੀਆਂ ਧੀਆਂ ਦੇ ਵਿੱਚ ਬੈਠੀ ਆ, ਬਹੁਤ ਸੋਹਣਾ ਆਨੰਦ ਆਇਆ।
ਨਹੀਂ ਨਹੀਂ ਨਹੀਂ, ਤੁਹਾਡੇ ਚੰਗੇ ਕਰਮ ਨੇ, ਤੁਸੀਂ ਵੀ ਅੱਗੋਂ ਦੇਖੋ ਲੋਕਾਂ ਦੀ ਸੇਵਾ ਕਰੀਏ।
ਹਾਂ, ਕਿਉਂਕਿ ਆਪਾਂ 8-7 ਸਾਲ ਬਾਅਦ ਜੇ ਮੇਰੇ ਦਿਮਾਗ 'ਚ ਤੇਰਾ ਨਾਮ ਨਾ ਹੁੰਦਾ, ਤੇਰਾ ਭਰਾਵਾ ਨਾ ਹੁੰਦਾ, ਤਾਂ ਮੈਂ ਖਣੀ ਤੇਰਾ ਨਾਮ ਹੀ ਭੁੱਲ ਜਾਂਦਾ, ਉਹੋ ਜਿਹਾ ਗੁਣ ਚ ਜਾਂਦਾ।
ਅਰੇ ਨਹੀਂ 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 ਨਹੀਂ, ਸ਼ੁਕਰ ਸ਼ੁਕਰ।
ਪਰ ਬਹੁਤ ਸੋਹਣਾ, ਕਿਉਂਕਿ ਜੀ ਆਪਾਂ ਨੂੰ ਖੁਸ਼ੀ ਚੜ੍ਹਦੀ ਆ,
ਵਾਹ ਜੀ ਵਾਹ। ਨਹੀਂ ਨਹੀਂ, ਮੈਂ ਮਹਿਸੂਸ ਕਰ ਸਕਦਾ ਤੁਹਾਡੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਡੇ ਸ਼ਬਦਾਂ ਤੋਂ।
ਕਿਉਂਕਿ ਅੱਜ ਮੈਨੂੰ ਇਹ ਵੀ ਮਹਿਸੂਸ ਆ ਵੀ ਕਿੱਥੇ ਵੀ ਮੈਨੂੰ ਆਪਣੇ ਦਾ ਭਰਾ ਦਾ ਨਹੀਂ, ਮੈਨੂੰ ਤੇਰੇ ਭਰਾ ਦਾ ਬੜਾ ਚਾਅ ਹੁੰਦਾ, ਮੈਨੂੰ ਆਪਦੇ ਭਰਾ ਜਿੱਡਾ ਵੱਡਾ ਮਾਣ ਆ, ਕਿਉਂ ਕਿ ਬਹੁਤ ਵੱਡੀ ਬਾਂਹ ਫੜੀ ਆ।
ਵਾਹਿਗੁਰੂ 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 ਵਾਹਿਗੁਰੂ। ਇਹ ਇੰਨੇ ਪਿਆਰ ਦੇ ਤਾਂ ਕਾਬਿਲ ਨਹੀਂ ਅਸੀਂ, ਪਰ ਫਿਰ ਵੀ ਸ਼ੁਕਰ ਹੈ, ਸੰਗਤ ਦਾ ਸ਼ੁਕਰ ਹੈ। ਇਹ ਜਿੰਨੀ ਵੀ ਮਦਦ ਸੇਵਾਵਾਂ ਚੱਲ ਰਹੀਆਂ ਨੇ, ਸਭ ਗੁਰੂ ਮਹਾਰਾਜ ਦੀ ਕਿਰਪਾ ਹੈ, ਅਪਾਰ ਕਿਰਪਾ ਹੈ, ਸ਼ਬਦਾਂ 'ਚ ਨਾ ਦੱਸਣ ਵਾਲੀ ਕਿਰਪਾ ਹੈ, ਬਹੁਤ ਕਿਰਪਾ ਹੈ।
ਕੋਈ ਨਾ ਜੀ ਮੇਰਾ
ਔਰ ਤੁਸੀਂ ਵੀ ਐਂ ਹੀ ਸੇਵਾ ਕਰਦੇ ਰਹੋ, ਸ਼ੇਅਰ ਕਰਦੇ ਰਹੋ ਵੀਡੀਓਜ਼ ਨੂੰ, ਲੋਕਾਂ ਦਾ ਭਲਾ ਹੁੰਦਾ ਰਹੇ। ਬਹੁਤ ਬਹੁਤ ਧੰਨਵਾਦ। ਤੁਹਾਡੇ ਪਿੰਡ 'ਚ ਵੀ ਕੋਈ ਮਰੀਜ਼ ਹੋਵੇ, ਸਾਨੂੰ ਸੰਪਰਕ ਕਰਿਓ, ਵੀਡੀਓ ਦੇ ਉੱਪਰ ਨੰਬਰ ਦਿੱਤਾ ਹੋਇਆ, ਕਮੈਂਟਾਂ 'ਚ ਨੰਬਰ ਛੱਡ ਦਿੰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਠੰਡ ਬਹੁਤ ਹੈ, ਘਰੇ ਬੈਠੋ, ਸੇਵਾ ਕਰਨ ਆਓ ਸ਼ਾਮ ਨੂੰ ਜੇ ਲੋਕਲ ਹੋ, ਔਰ ਜੇ ਲੋਕਲ ਨਹੀਂ ਹੈਗੇ, ਲੁਧਿਆਣੇ ਤੋਂ ਬਾਹਰ ਹੋ, ਤਾਂ ਸਵੇਰੇ ਵੀ ਸੇਵਾ ਕਰਨ ਤੁਸੀਂ ਆ ਸਕਦੇ ਹੋ, ਨਹੀਂ ਤਾਂ ਘਰੇ ਬਹਿ ਕੇ ਪੋਡਕਾਸਟ ਦੇਖੋ।
ਕਿੱਥੇ ਆ ਤੂੰ?
ਅੱਜ ਕੱਲ੍ਹ ਸਾਡੇ ਪੋਡਕਾਸਟ ਨੇ ਜਿਹੜੇ, ਉਹ ਵੀ ਲੋਕਾਂ ਨੂੰ ਇੱਕ ਜਿਹੜੀ ਮਾਈਂਡ ਸੈਟ ਬਿਮਾਰੀ, ਜਿਹਨੂੰ ਆਪਾਂ ਡਿਪਰੈਸ਼ਨ ਕਹਿੰਦੇ ਆ, ਉਹਨੂੰ ਕੱਢਣ ਦੇ ਵਿੱਚ ਬਹੁਤ ਸਹਿਯੋਗ ਦੇ ਰਹੇ ਨੇ। ਬੜੀ ਸੰਗਤ ਫੋਨ ਕਰਦੀ ਹੈ ਕਿ ਪੋਡਕਾਸਟ ਬੜੇ ਵਧੀਆ ਨੇ, ਤਾਂ ਪੋਡਕਾਸਟ ਸਾਡੇ YouTube channel ਤੇ ਵੀ ਆ ਰਹੇ ਨੇ, ਜਰੂਰ ਉਹ ਵੀ ਦੇਖੋ ਔਰ ਆਪਣੇ ਸੁਝਾਅ ਦਿਓ ਕੀਮਤੀ ਕਮੈਂਟ ਕਰਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।